ਜੀ ਹੁਣ ਆਹ ਬੈੱਡ ਚੱਲਾ ਆ ਬਾਹਰ ਤੇ ਡੈਡੀ ਹੁਣੀ ਆ ਗਏ ਆ। ਆਲੀ ਕੰਜੂਸੀ ਕੀਤੀ ਆ, ਸਰੀਆ ਦੇ ਕੋਈ ਤਾਰ ਆਈ ਹੈ ਤੇ ਲਾਦੀ ਮੈਨੂੰ। ਡੈਡੀ ਨੂੰ ਮੰਮੀ ਲੈ ਕੇ ਆ ਗਏ ਆ ਚੱਕਣ ਦੇ ਸਾਰਾ ਹੀ। ਇਹ ਵਾਲੇ ਬੈੱਡ ਤੋਂ ਜਿਹੜੇ ਇਹ ਵਾਲੇ ਬੈੱਡ ਆ ਨਾ ਦੋਨੇ ਹੀ, ਇਹ ਅਸੀਂ ਦੇਣੇ ਆ ਤੋੜ। ਆਹੋ ਤੁਸੀਂ ਕੱਢੋ, ਮੈਨੂੰ ਫੜਦੀ ਆ।
ਬੀਬੀ ਪਾਣੀ ਚਲਾ।
ਸਾਰੇ ਕੱਢਣੇ ਪੈਣੇ ਆ, ਫੇਰ ਗੱਲ ਬਣਨੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਅੱਜ ਜੀ ਕਮਰਾ ਲੱਗੇ ਆ ਸਟਾਰਟ ਕਰਨ ਤੇ ਸਾਰਾ ਸਮਾਨ ਨਿਕਲਣ ਦੇ ਆਇਆ ਬਾਹਰ ਤੇ ਕਮਰਾ ਆਪਾਂ ਕਰਨਾ ਹੈ ਰੈਡੀ। ਤੇ ਹੁਣ ਹੌਲੀ ਹੌਲੀ ਸਾਰਾ ਕੱਢਾਂਗੇ ਸਮਾਨ ਤੇ ਇੱਧਰ ਨਿਕਲਣਾ ਸਮਾਨ ਸਟਾਰਟ ਹੋ ਗਿਆ ਆ ਤੇ ਆਪਾਂ ਆਪਣਾ ਸਮਾਨ ਚੱਕੋ ਤੇ ਬਾਹਰ ਕੱਢੋ। ਗੱਦੇ ਬਾਹਰ ਲੱਗੇ, ਬਾਹਰ ਨਿਕਲ ਗਏ ਆ ਤੇ ਬਾਕੀ ਆ ਵੀ ਸਾਰੇ ਸੋਫੇ ਹੀ ਬਾਹਰ ਕੱਢਣੇ ਆ। ਇੱਧਰੋਂ ਆ ਬੈੱਡ ਬਾਹਰ ਕੱਢਣਾ, ਟੀਵੀ ਵੀ ਬਾਹਰ ਚੱਲਣਾ, ਸਾਰਾ ਮਤਲਬ ਕਮਰਾ ਖਾਲੀ ਕਰਨਾ ਪੈਣਾ ਤੇ ਮੰਮੀ ਹੋਣਾਂ ਨੂੰ ਸ਼ਿਫਟ ਕਰਨਾ ਪੈਣਾ ਦੂਸਰੇ ਕਮਰੇ 'ਚ, ਉਧਰ ਹੀ ਟੀਵੀ ਰੱਖਣਾ ਪੈਣਾ।
ਪੱਖਾ ਚਲਾ ਦੇ।
ਪੱਖਾ ਚਲਾਵੋ ਮੰਮਾ।
ਹੁਣ ਲੱਗਿਆ ਜੀ ਕੱਢਣ ਸਾਰੇ ਕੱਪੜੇ। ਚਲੋ ਹੁਣ ਕੱਢ ਲਈਏ ਤੇ ਫਿਰ ਆਪਾਂ ਕਰਦੇ ਹਾਂ ਅਗਲਾ ਕੰਮ। ਇਹ ਚੱਕਣ ਦੇ ਆ ਬਾਕੀ ਸਮਾਨ। ਜਸਲੀਨ ਇੱਧਰ ਖੇਡਣ ਦੇ ਹੀ ਆ। ਜਸਲੀਨ ਦੁੱਧ ਚੱਲਦਾ ਪੁੱਤ ਕੱਟੇ ਤੋਂ।
ਪਰ ਹੋ ਜਾ ਪਰੇ ਪਰ ਹੋ ਜਾ ਜਾ, ਪਿੱਛੇ ਹੋ ਜਾ।
ਸਹਿਲ ਪਿੱਛੇ ਹੋ ਜਾ, ਕੀ ਕਰੀ ਜਾਂਦੀ ਆ? ਲੋ ਜੀ ਹੁਣ ਜਿਹੜੇ ਢੋ ਵਿੱਚ ਕੱਪੜੇ ਪਏ ਆ ਉਹ ਸਾਰੇ ਕੱਢ ਲੈਣੇ ਆ, ਕਿਉਂਕਿ ਢੋ ਖਾਲੀ ਕਰਕੇ ਬਾਹਰ ਨਿਕਲਣੀ ਆ ਤੇ ਉਦਾਂ ਬੈੱਡ ਨਿਕਲਣਾ ਨਹੀਂ ਬਾਹਰ।
ਨਹੀਂ, ਤੈਨੂੰ ਪਤਾ ਕਿਹੜੇ ਪਾਉਣੇ ਆ।
ਡੈਡੀ ਕਿੱਥੇ ਚਲੇ ਗਏ ਹੈਂ?
ਪਤਾ ਨੀ ਕਿੱਥੇ ਤਾਰ ਕਿੰਨੇ ਚਲੇ ਗਿਆ, ਤੁਸੀਂ ਕਰ ਲਓ ਜਿਹੜਾ ਕੰਮ ਕਰਨਾ।
ਡੈਡੀ ਉਹਨਾਂ ਨੂੰ ਵੀ ਨਾਲ ਹੀ ਹੋਣਾ ਆ, ਆਪਾਂ ਤਾਂ ਚੱਕ ਹੋਣੇ ਆ।
ਆਪੋ ਥੋੜ ਵੀ ਆਏ ਹੋਏ।
ਮੰਮੀ ਕਹਿੰਦੇ ਆਪੂ ਨਿਕਲ ਗਿਆ।
ਉਹਨਾਂ ਨਾਲ ਉਹ ਕੰਮ ਕਰਵਾ ਲਓ ਜਿਹੜਾ ਕਰ ਲਿਆ ਜਿਹੜਾ।
ਆਹੋ ਰਲ ਮਿਲ ਗਈ ਹੋਣਾ ਆ।
ਗੱਲਾਂ ਫਿਰ ਪਹਾੜ ਬੰਦਾ ਇੱਥੇ।
ਬਾਹਰ ਤੁਸੀਂ ਆਹ ਛੱਡ ਦੋ ਨਾ, ਮੈਂ ਫੜਦੀ ਆ ਇਹਨੂੰ, ਛੱਡ ਦੋ।
ਕੰਮ ਸਾਰੇ ਕੱਢ ਲੈਣੇ ਬਾਹਰ ਹੁਣ।
ਆਹੋ ਤੁਸੀਂ ਕੱਢੋ, ਮੈਨੂੰ ਫੜਦੀ ਆ।
ਬੀਬੀ ਪਾਣੀ ਚਲਾ।
ਸਾਰੇ ਕੱਢਣੇ ਪੈਣੇ ਆ, ਫੇਰ ਗੱਲ ਬਣਨੀ। ਨਾਲੇ ਉਹ ਦੇਖ ਲਿਓ ਜਿਹੜੇ ਪਾਉਣ ਵਾਲੇ ਉਹ ਰੱਖ ਲਿਓ, ਬਾਕੀ ਪੰਡਾ ਬੰਨ ਕੇ ਵਿੱਚ ਰੱਖ ਲਿਓ। ਕੱਪੜੇ ਵੀ ਮਾਤਾ ਦੇ ਬਹੁਤ ਆ, ਕੱਪੜੇ ਦਾ ਪੁੱਛੋ ਹੀ ਨਾ, ਕੱਪੜੇ ਹੀ ਕੱਪੜੇ ਆ।
ਕੱਪੜੇ ਕੱਪੜੇ, ਸਾਰੇ ਪਾਸੇ ਕੱਪੜੇ ਕੱਪੜੇ।
ਆ ਝੋਲਾ ਜਿਹਾ ਪਿਆ ਇੱਥੇ ਕੋਈ ਫੜਾਈ ਪਰ ਸਿੱਟਾ ਸਮਾਨ ਜਿਹੜਾ ਚਾਹੀਦਾ।
ਸ਼ਾਇਦ ਝੋਲਾ ਫੜਾ ਪਾਪਾ ਨੂੰ, ਝੋਲਾ ਲਫਾਫਾ ਹਾਂ ਕਰਨਾ। ਅੰਗੀਠੀ ਸਾਰਾ ਅੰਗੀਠੀ ਤੋੜ ਦੇਣੀ ਆ। ਹੁਣ ਤੁਹਾਨੂੰ ਕੱਢ ਕੇ ਸਾਰਾ ਆਪਾਂ ਪਹਿਲਾਂ ਕੱਢ ਲਈਏ, ਸਾਰਾ ਕੰਮ ਕਰ ਲਈਏ ਤੇ ਫਿਰ ਆਪਾਂ ਅਗਲਾ ਪ੍ਰੋਸੈਸ ਜਾਰੀ ਕਰਦੇ ਆਂ। ਤੇ ਬਲੌਗ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੁੱਲ ਕਮਰਾ ਤੁਹਾਨੂੰ ਦਿਖਾਵਾਂਗੇ ਜਦੋਂ ਰੈਡੀ ਹੋ ਗਿਆ।
ਭਾਈ ਇੰਨਾ ਇੰਨੇ ਇੰਨੇ ਕੱਪੜੇ ਆ ਦਾਦੀ ਦੇ।
ਤੇ ਦੱਸਿਓ ਜਰੂਰ ਕਿੱਦਾਂ ਲੱਗਿਆ ਤੇ ਕਮੈਂਟ ਜਰੂਰ ਕਰਿਓ ਕਿਹਨੂੰ ਕਿਹਨੂੰ ਖੁਸ਼ੀ ਹੋਈ ਆ ਅਸੀਂ ਕਮਰਾ ਰੈਡੀ ਕਰਨ ਲੱਗੇ ਆ। ਜਰੂਰ ਕਮੈਂਟ ਕਰਿਓ ਕੌਣ ਕੌਣ ਖੁਸ਼ ਆ ਕਮਰਾ ਰੈਡੀ ਹੋਣ ਤੋਂ।
ਕੌਣ ਕੌਣ ਨਹੀਂ ਖੁਸ਼?
ਆ ਦੇਖੋ ਦੋਸਤੋ, ਸੋਹਣਾ।
ਮੰਮੀ ਕਹਿੰਦੇ ਸੱਦ ਕੇ ਲਿਆ ਡੈਡੀ ਨੂੰ, ਨਾਲ ਕਰਾਵੇ ਆ ਕੇ ਸਾਨੂੰ। ਮੰਮੀ ਸਾਨੂੰ ਫਾਇ ਲਾ ਕੇ ਡੈਡੀ ਦੇ ਲੋ ਹੈ। ਡੈਡੀ ਕਹਿੰਦੇ, ਡੈਡੀ ਪਤਾ ਕੀ ਕਹਿੰਦੇ? ਕਹਿੰਦੇ ਆ ਬੈੱਡ ਚੱਕ ਕੇ ਤੇ ਇਹਦੇ ਉੱਪਰ ਆ ਲੈ, ਦੱਸ ਚੱਕਣਾ ਕਿੱਦਾਂ, ਇੰਨਾ ਨੀ ਪਤਾ।
ਅੱਜ ਵੇ
ਮਾ ਮਾਤਾ ਤਾਂ ਕਹਿੰਦੇ ਚੱਕਾ ਲਿਓ। ਮਾਤਾ ਦਾ ਉੱਤੇ ਵੀ ਹੋ ਜਾਣੀ, ਮਾਤਾ ਦਾ ਅੱਗੇ ਮੇਰੇ ਵਰਗਾ ਹਾਲ ਆ। ਅਸੀਂ ਦੋਨਾਂ ਨੇ ਪਿਸ ਜਾਣਾ ਥੱਲੇ ਹੀ, ਅਸੀਂ ਦੋਨਾਂ ਨੇ ਪਿਸ ਜਾਣਾ ਥੱਲੇ ਹੀ।
ਮੈਂ ਵੀ ਸਮਝ
ਕੀ ਕਰਦੀ ਮਗਰ ਫੇਰ ਤੇ ਕਰਕੇ ਇਹਨਾਂ ਬੈੱਡਾਂ ਸਮਾਨ ਸਾਰਾ ਜਿਹੜਾ ਕੱਢ ਕੁੱਢ ਕੇ ਤੇ ਆਪਾਂ ਇਹਨਾਂ ਨੂੰ ਕਰਨ ਲੱਗੇ ਫਿਨਿਸ਼। ਅੱਜ ਤਾਂ ਮੈਨੂੰ ਲੱਗਦਾ ਸਾਰਾ ਸਮਾਨ ਹੀ ਬਹੁਤ ਅੰਦਰ ਪਿਆ, ਕਿੱਦਾਂ ਇਕੱਠਾ ਕਰਕੇ ਕਿੱਦਾਂ ਕਰਾਂਗੇ, ਕੀ ਕਰਾਂਗੇ।
ਜਿਹੜਾ ਨਹੀਂ ਸਮਾਨ ਚਾਹੀਦਾ ਸੁੱਟ ਦੇਣਾ।
ਜਿਹੜਾ ਨਹੀਂ ਚਾਹੀਦਾ ਚੱਕ ਕੇ ਬਾਹਰ ਸਿੱਟੋ,
ਹੋਰ ਇੱਧਰ ਕੋਈ ਨਹੀਂ ਸਮਾਨ ਫਾਲਤੂ ਰਹਿਣ ਦੇਣਾ
ਸਿਰਫ ਉਹੀ ਹੋਵੇ ਜਿਹੜਾ ਇੱਧਰ ਚਾਹੀਦਾ ਬਸ, ਬਾਕੀ ਸਭ ਚੱਕ ਕੇ ਬਾਹਰ ਮਾਰੋ ਜੋ ਕਰਨ ਨੂੰ ਪਾਇਆ।
ਬਸ।
ਆਹ ਆਹ ਖਿੱਚ ਹੁਣ ਜੋ ਨਾ ਖਿੱਚ।
ਨਹੀਂ ਡੈਡੀ ਨੂੰ ਬੁਲਾ ਕੇ ਲੈ ਕੇ ਆਓ, ਮੋਟਰਸਾਈਕਲ ਲੈ ਕੇ ਆਓ ਡੈਡੀ ਨੂੰ।
ਪਾਪਾ, ਮੈਂ ਵੀ ਜਾਣਾ।
ਮੰਮੀ ਸਾਰੇ ਕਹਿੰਦੇ ਡੈਡੀ ਤੁਹਾਡੇ ਬੜੇ ਸਾਊ ਆ।
ਹੂੰ ਤੇ ਚਲਾ ਲਾ ਕਿਤੇ।
ਪਤਾ ਲੱਗਦਾ ਕਿਤੇ ਸਾਊ ਬੰਦੇ ਆ।
ਉਹ ਭਾਰੀ ਬੜੀ ਆ ਨਹੀਂ।
ਨਹੀਂ, ਹਾਏ ਗਰਮੀ
ਖਿੱਚ ਲਿਆ ਇਹਨੂੰ ਹੁਣ ਭਾਰਾ
ਹੋਰ ਕੱਪੜੇ ਲਾ ਕਿੰਨੇ
ਕੱਪੜ ਖਾਨਾ ਹੀ ਬਹੁਤ ਰੱਖਿਆ।
ਗਰਮੀ ਬਹੁਤ ਜ਼ਿਆਦਾ।
ਮੰਮਾ, ਕੁੜੀ ਸੰਭਾਲੋ ਤੁਸੀਂ, ਮੈਂ ਤਾਂ ਚਲੀ ਬਾਹਰ।
ਤੂੰ ਜਰਾ ਅਸੀਂ ਬਾਹਰ ਆ ਜਾਈਏ, ਉਸ ਵੇਲੇ ਤੂੰ ਬਾਹਰ ਆਉਣਾ ਹੀ ਹੁੰਦਾ।
ਨਹੀਂ ਜੀ, ਮੈਂ ਤਾਂ
ਲਓ ਜੀ, ਇਧਰੋਂ ਫੋਟੋਆਂ ਫੋਟੋ ਚੱਕਤੀਆਂ ਸਾਰੀਆਂ, ਉੱਪਰੋਂ ਇਧਰੋਂ ਫਿਨਿਸ਼ਿੰਗ ਕਰਨ ਲੱਗੇ ਆਪਾਂ।
ਹੁਣ ਬਸ ਸਾਰਾ ਸਮਾਨ ਚੱਕਣਾ, ਹੌਲੀ ਹੌਲੀ ਹੋਣਾ ਕੰਮ, ਕਿਉਂਕਿ ਸਮਾਨ ਬਹੁਤ ਜ਼ਿਆਦਾ ਆ, ਰੱਖਣ ਦਾ ਬੜਾ ਮੁਸ਼ਕਿਲ ਹੋਣੀ ਆ। ਬਾਹਰ ਬੱਦਲ ਵੀ ਹੋਇਆ ਆ,
ਕਮਰਾ ਵੱਡਾ ਆ ਤੇ ਖਲਾਰਾ ਵੀ ਜ਼ਿਆਦਾ ਇਹਦੇ ਵਿੱਚ ਹੀ ਆ।
ਕਿਉਂਕਿ ਹੁਣ ਸਾਰੇ ਇੱਥੇ ਆ ਕੇ ਬਹਿੰਦੇ ਆ ਨਾ, ਫੇਰ ਅਸੀਂ ਕਿਹਾ ਚਲੋ ਟਰੀਟਮੈਂਟ ਕਰ ਦਈਏ ਹੁਣ ਇਹਦਾ ਵੀ, ਆਪਰੇਸ਼ਨ ਕਰ ਦਈਏ।
ਟ੍ਰੀਟਮੈਂਟ ਕਰਨਾ ਪੈਣਾ ਦਾ ਸਾਰੇ ਦਾ ਇਹ ਸਾਰਾ ਹੀ ਕਰ ਦੇਣਾ ਫਿਨਿਸ਼, ਸਾਰੀਆਂ ਗਿੱਠੀਆਂ ਤੋੜ ਦੇਣੀਆਂ
ਗਿੱਠੀਆਂ ਵੀ ਤੋੜਨ, ਸਾਰੀਆਂ ਗਿੱਠੀਆਂ ਤੋੜ ਹੀ ਦੇਣੀਆਂ ਆ, ਕੋਈ ਖੁੱਲਾ ਹੋ ਜਾਊਗਾ। ਹੋਰ ਆਹ ਗਿੱਠੀ ਵੀ ਨਾ ਤੋੜ ਦੇਣੀ, ਕਿਉਂਕਿ ਟੁ- ਟੁੱਟਣ ਵਾਲੀ ਤੇੜਾ ਬਹੁਤ ਆਈਆਂ
ਤਕਰੀਬਨ। ਆਹ ਦੱਸਿਓ ਕਮੈਂਟ ਬਾਕਸ ਵਿੱਚ, ਆਹ ਤੋੜ ਦਈਏ ਕਿ ਰਹਿਣ ਦਈਏ?
ਤੋ ਟੁੱਟੀ ਟੁੱਟੀਆਂ ਨਾਲ ਤੇ ਤੇੜਾ ਦੇਖੋ ਕਿੰਨੀਆਂ ਆਈਆਂ, ਉਹ ਵੀ ਲੋ।
ਸੂਟ ਦਾ ਠਾ ਠਾ ਸੂਟ ਪਏ ਆ, ਗਿਣਨ ਗਿਣਤ ਸੂਟ ਪਏ ਆ, ਕੋਈ ਸੂਟਾਂ ਦਾ ਕੋਈ ਭਾਅ ਹੀ ਹੈ ਨਹੀਂ, ਪਤਾ ਨਹੀਂ ਕਿੰਨੇ ਕੁ ਸੂਟ। ਬੈੱਡ ਦੋਨੇ ਹੀ ਖਰੇ ਸੂਟਾਂ ਨਾਲ ਭਰੇ, ਉਧਰ ਵੀ ਸੂਟ ਹੀ ਆ।
ਉਧਰ ਵੀ ਕੱਢਣੇ ਹਲੇ ਲੀੜੇ, ਇੱਕ ਸਾਈਡ ਹਲੇ ਹੋਇਆ।
ਉਹਦੇ ਸਾਰਾ ਸੂਟ ਵਾ
ਹੂੰ
ਆਹੋ ਸਮਾਨ ਤਾਂ ਹੈਗਾ ਹੀ ਆ ਉੱਧਰ, ਜੇ ਸੂਟ ਨਹੀਂ ਤਾਂ।
ਸਮਾਨ ਉਹਦਾ।
ਨਹੀਂ ਆ, ਇੱਕ ਇਹ ਫਾਇਦਾ ਸੂਟ।
ਮੈਂ ਆ ਚੱਕ ਦਵਾਂ ਸਮਾਨ।
ਇਧਰੋਂ ਫਿਨਿਸ਼ ਕਰਨੇ ਆ, ਬੈੱਡ ਚੱਕ ਕੇ ਇੱਥੇ ਲਾ ਦੇਣੇ ਆ। ਪਹਿਲੇ ਇੱਧਰ ਇੰਨਾ ਇੰਨਾ ਹਿੱਸਾ ਕਰਨਾ ਪਹਿਲੇ, ਫੇਰ ਇੱਧਰ ਨੂੰ ਹੋਣਾ, ਫੇਰ ਇੱਧਰ ਲੈ ਆਉਣੇ, ਫੇਰ ਉੱਧਰ ਕਰ ਦੇਣੇ।
ਚਲੋ ਇੰਨਾ
ਇੱਧਰ ਰਹਿਣ ਦੇ ਸਮਾਨ ਸਾਰਾ ਇੱਧਰ ਹੀ ਰੱਖਣਾ ਹੈ ਜੋ ਵੀ ਆ।
ਫੇਰ ਸੋਫੇ ਇੱਧਰ ਨਹੀਂ ਕਰ ਦਿੰਦੇ ਆ।
ਪਹਿਲੇ ਬੈੱਡ ਰੱਖਣੇ ਉੱਥੇ।
ਆ ਬੈੱਡ ਉੱਥੇ ਨਾ ਜੀ। ਸਮਾਨ ਨਿਕਲਣਾ ਸਟਾਰਟ ਹੋ ਗਿਆ ਆ।
ਕਿਉਂਕਿ ਸਾਰਾ ਸਮਾਨ ਕੱਢਣਾ ਪੈਣਾ ਬਾਹਰ, ਫੇਰ ਹੀ ਹੋਣਾ ਸਾਰਾ ਕੰਮ, ਕਿਉਂਕਿ ਕੰਮ ਬਹੁਤ ਜ਼ਿਆਦਾ ਆ।
ਆ ਰੱਖ ਦੇ ਇੱਥੇ।
ਇੱਧਰ ਬੈੱਡ ਵੀ ਖਾਲੀ ਹੋ ਗਏ ਆ ਤੇ ਸਾਰਾ ਮਿੱਤਰੋ ਇੰਨਾ ਕੰਮ ਹੋ ਗਿਆ ਆ।
ਆ ਲੈਂਦੇ ਸੀ
ਨਾਲ ਨਾਲ ਬੱਚਿਆਂ ਨੂੰ ਵੀ ਚੱਕਣਾ ਪੈਂਦਾ ਹੈ, ਕਿਉਂਕਿ ਬੱਚਿਆਂ ਦਾ ਕੰਮ ਕਰਨਾ ਬਹੁਤ ਔਖਾ ਆ।
ਆ ਲੈ ਪਾਣੀ, ਪਾਣੀ।
ਸਹਿ ਲੈ ਕੇ ਆਈ ਆ ਪਾਣੀ ਸਾਰਿਆਂ ਲਈ, ਕਿਉਂਕਿ ਪਾਣੀ ਹੁਣ ਪੀਵਾਂਗੇ, ਗਰਮੀ ਬਹੁਤ ਜ਼ਿਆਦਾ ਆ।
ਪਾਣੀ ਮੈਨੂੰ ਦੇ ਦੇ।
ਸਾਰਾ ਕੰਮ ਕਰਦੇ ਆ, ਥੱਕ ਗਏ, ਸੋ ਸਾਰਾ ਸਮਾਨ ਚੱਕਿਆ ਤੇ ਇਧਰੋਂ ਬੈੱਡ ਢੋ ਖਾਲੀ ਕੀਤੇ ਤੇ ਹੁਣ ਬਾਰੀ ਹੈਗੀ ਆ ਜੀ ਇੱਧਰ ਬੈੱਡ ਰੱਖਣ ਦੀ, ਕਿਉਂਕਿ ਬੈੱਡ ਇੱਧਰ ਸ਼ਿਫਟ ਕਰ ਦਨੇ ਆ ਤੇ ਜਿਹੜੇ ਆਹ ਵਾਲੇ ਬੈੱਡ ਆ ਨਾ, ਇਹ ਉੱਧਰ ਜਾਣੇ ਹੁਣ ਇੱਧਰਲੇ ਸਾਈਡ, ਕਿਉਂਕਿ ਇੱਕ ਇੱਕ ਸਾਈਡ ਹੋਣੀ ਆ। ਤੇ ਪਹਿਲਾਂ ਉਹ ਸਾਈਡ ਕਰਾਂਗੇ, ਫਿਰ ਉਹ ਸਾਈਡ ਕਰਾਂਗੇ। ਜਸਲੀਨ, ਮੂੰਹ 'ਚ ਡੱਬੀ ਨਾ ਪਾ ਦੇ ਲਾ। ਕਾਟੇ ਨੂੰ ਕਾਟੇ ਨੂੰ ਕੱਢਦੀ ਕਿ ਨਹੀਂ? ਬਹੁਤ ਸੋਹਣੀ ਕੁੜੀ ਤਾਂ ਆਹ, ਨਿੱਕੀ ਜਿਹੀ ਹੈਗੀ, ਨਿੱਕੀ ਜਿਹੀ ਹੈਗੀ, ਪਰ ਦੁਖੀ ਬੜਾ ਕਰਦੀ ਹੈ।
ਆਹ ਕੀ ਚੱਕਰ, ਖਰਾਬ ਆ?
ਨਹੀਂ ਨਹੀਂ, ਖਰਾਬ ਨਹੀਂ, ਇਹ ਰੱਖ ਦੋ ਅੰਦਰ।
ਪਾ- ਮੈਨੂੰ
ਸਹਿਜ, ਪਾਣੀ ਮੈਨੂੰ ਵੀ ਪਿਲਾ।
ਕਿੱਥੇ ਆ ਪਾਪਾ ਨੇ? ਪਤਾ ਨਹੀਂ ਕਿੱਥੇ ਰੱਖੀ ਬੋਤਲ।
ਮੰਮੀ ਹੁਣ ਕਹਿੰਦੇ ਮੈਂ ਡੈਡੀ ਨੂੰ ਲੈ ਕੇ ਆਉਣੀ ਆ, ਕਿਉਂਕਿ ਡੈਡੀ ਉਹਨਾਂ ਨੂੰ ਕਹਿੰਦੇ ਮੈਂ ਲੈ ਕੇ ਆਉਣੀ ਆ, ਤੇ ਡੈਡੀ ਹੁਣੀ ਸਾਰੇ ਬੈੱਡ ਚੱਕ ਕੇ ਇੱਧਰ ਰੱਖਣੇ, ਕਿਉਂਕਿ ਜਨਾਨੀਆਂ ਦਾ ਲ- ਉੱਤੇ ਲੱਕ ਟੁੱਟ ਜਾਣੇ ਆ। ਅੱਗੇ ਅਸੀਂ ਸੋਫੇ ਕੱਢਦੇ ਆ ਲੱਕ ਲੜ ਵਾਲੇ। ਕੰਮ ਕਿਉਂਕਿ ਭਾਰੀਆਂ ਚੀਜ਼ਾਂ ਨਹੀਂ ਸਾਡੇ ਤੋਂ ਚੱਕ ਹੁੰਦੀਆਂ, ਇਹ ਤਾਂ ਬੰਦੇ ਚੱਕ ਸਕਦੇ ਆ, ਜਨਾਨੀਆਂ ਦਾ ਬਈ ਔਖਾ ਆ। ਉੱਤੋਂ ਸਾਡੇ ਦੋ ਦੋ ਆਪਰੇਸ਼ਨ ਹੋਏ ਆ, ਸਾਨੂੰ ਤਾਂ ਉੱਦਾਂ ਹੀ ਔਖਾ। ਮੰਮੀ ਗਏ, ਚਲ ਗਏ ਡੈਡੀ ਲੈਣ? ਹਾਂ ਵੀ ਇੱਧਰ ਮੰਜਾ ਭਰਿਆ ਪਿਆ ਬਾਹਰ। ਹੁਣ ਤਿੰਨ ਚਾਰ ਤਿੰਨ ਚਾਰ ਨਹੀਂ, ਮੈਨੂੰ ਲੱਗਦਾ ਪੰਜ ਦਸ ਦਿਨ ਇੱਦਾਂ ਹੀ ਖਲਾਰਾ ਹੀ ਪਿਆ ਰਹਿਣਾ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਆ ਤੇ ਕਮਰੇ 'ਚ ਕੰਮ ਵੀ ਜ਼ਿਆਦਾ ਆ, ਕਿਉਂਕਿ ਸਾਰੇ ਤੋੜਨ ਟੂੜਨ ਨੂੰ ਲੱਗ ਜਾਣਾ ਟਾਈਮ। ਮੰਮੀ ਚਲੇ ਗਈ ਆ ਡੈਡੀ ਨੂੰ ਲੈਣ ਤੇ ਹੁਣ ਚਿਕਰ ਆਪਾਂ ਬੈਠੀਏ। ਮੈਨੂੰ ਵੀ ਪਾਣੀ ਪਿਲਾ ਦਿਓ।
ਮੈਨੂੰ ਵੀ ਪਾਣੀ ਪਿਲਾ ਦਿਓ।
ਚੱਕਣ ਦੇ ਸਾਰਾ ਹੀ ਇਹ ਵਾਲੇ ਬੈੱਡ ਤੋਂ, ਜਿਹੜੇ ਇਹ ਵਾਲੇ ਬੈੱਡ ਆ ਨਾ ਦੋਨੇ ਹੀ, ਇਹ ਅਸੀਂ ਦੇਣੇ ਆ ਤੋੜ।
ਮੰਮਾ, ਮੰਮਾ।
ਇੱਧਰ ਇੱਧਰੋਂ ਸਾਫ਼ ਰੱਖਣਾ ਆ ਤੇ ਇਹ ਬੈੱਡ ਜਿਹੜੇ ਦੋਨੇ ਤੋੜ ਦੇਣੇ ਆ। ਤੇ ਹੁਣ ਇਹਨੂੰ ਘੱਟੋ ਘੱਟ ਇੱਕ ਬੈੱਡ ਤਾਂ ਉੱਥੇ ਰੱਖਿਆ ਦਾ ਬਾਥਰੂਮ ਦੇ ਕੋਲ, ਤੇ ਹੁਣ ਦੂਜਾ ਬੈੱਡ ਵੀ ਇੱਥੇ ਰੱਖ ਦੋ ਚ ਰੱਖ ਦੇਣਾ। ਬੋਲਣ ਦਾ ਹੀ ਨਾ ਆਪੇ ਤੇ।
ਨਾ, ਮੈਂ ਕਹਿ ਕੇ ਆ ਗਈ।
ਅੱਛਾ, ਲੋ ਜੀ, ਮੰਮੀ ਡੈਡੀ ਨੂੰ ਲੈ ਕੇ ਆਏ ਆ ਤੇ ਡੈਡੀ ਆਉਂਦੇ ਆ। ਮੰਮੀ ਲੈ ਹੀ ਆਏ ਡੈਡੀ ਨੂੰ। ਬੈੱਡ ਹੋ ਗਿਆ ਬਾਹਰ, ਡੈਡੀ ਨੂੰ ਮੰਮੀ ਲੈ ਕੇ ਆ ਗਏ ਆ।
ਕਿੰਨਾ ਕੰਮ ਸੀਗਾ? ਅੱਛਾ, ਉਹ ਕਿੰਨਾ ਲੱਗ ਗਿਆ ਕਿੰਨਾ ਕੰਮ ਸੀਗਾ ਇਹ ਸਾਹਮਣੇ ਗੱਲ
ਲੈ ਡੈਡੀ ਕਹਿੰਦੇ ਕਿੰਨਾ ਕੰਮ
ਆ ਕਾਕਾ ਲਿਆਈ ਵੀ ਤੋਂ ਬੈੱਡ ਪੱਧਰੇ ਕਰ ਲਿਆ ਸੀ।
ਕਰਦਾ।
ਨਹੀਂ ਕਰ ਤਾਂ ਲਏ ਆ। ਜਿਹੜੇ ਬੈੱਡ ਜਿਹੜੇ ਇੱਧਰ ਨਹੀਂ ਰੱਖਣੇ ਆ, ਸਾਡਾ ਚੱਕ ਹੀ ਨਹੀਂ ਹੋਣੇ। ਅੱਗੇ ਮਸੀ ਸੋਫੇ ਚੱਕੇ ਅਸੀਂ।
ਮੰਮੀ ਇਹ ਗੱਲ ਕਰਦਾ।
ਮੰਮੀ ਦਾ ਵੀ ਲੱਕ ਟੁੱਟ ਗਿਆ, ਮੇਰਾ ਵੀ।
ਹੋ ਫਿਰ
ਹੋਰ ਮੰਮੀ ਦਾ ਵੀ ਲੱਕ ਟੁੱਟਿਆ, ਮੇਰਾ ਵੀ ਹੈ। ਹੋਏ ਡੈਡੀ ਕਹਿੰਦੇ ਕਿੰਨਾ ਕੰਮ ਸੀ ਕਿਤੇ। ਅਸੀਂ ਦੋਨਾਂ ਲੱਕ ਤੜਾ ਲਏ ਤੇ ਡੈਡੀ ਕਹਿੰਦੇ ਕਿੰਨਾ ਕੰਮ ਸੀ। ਲੈ ਆ ਹੁਣ ਕਹਿੰਦੀ ਚੱਕੋ ਮੈਨੂੰ।
ਲੈ ਹੁਣ ਇਹਨੂੰ ਚੱਕਾਂ ਮੈਂ।
ਡੈਡੀ ਕਹਿੰਦੇ ਬੁਲਾਇਆ ਮੈਨੂੰ ਕੰਮ ਕਰਨ ਨੂੰ, ਚਕਾਤੀ ਆਹ। ਮੇਨ ਮਕਸਦ ਹੈਗਾ ਆ ਬੈੱਡ ਇੱਧਰ ਰੱਖਣਾ ਤੇ ਇਹ ਆਪਾਂ ਕਰਦੇ ਆ। ਤੇ ਹੁਣ ਚਲੋ, ਮੈਂ ਆ ਗਈ ਆ ਜੀ ਪਾਣੀ ਪੀਣ। ਮੈਨੂੰ ਤਾਂ ਲੱਗ ਗਈ ਪਿਆਸ ਤੇ ਮੈਂ ਕਿਹਾ ਪਾਣੀ ਪੀ ਕੇ ਆਵਾਂ ਪਹਿਲਾਂ ਤਾਂ, ਕਿਉਂਕਿ ਗਰਮੀ ਨਾਲ ਬੁਰਾ ਹਾਲ ਹੋਇਆ ਪਿਆ।
ਕੀ ਹੋਇਆ? ਚਲੋ ਡੈਡੀ ਕਹਿੰਦੇ ਚੱਕੋ ਸਮਾਨ। ਚਲੋ ਜਸਲੀਨ ਨੂੰ ਬਿਠਾਓ ਥੱਲੇ, ਫਿਰ ਚੱਕ ਹੋਣੇ ਇਕੱਠਿਆਂ ਨੂੰ।
ਉਹ ਪਿਆ ਉਹਨੇ ਨਿੱਕਾ ਨਿੱਕਾ ਸਮਾਨ ਪਿਆ ਚੱਕ ਲਵਾ।
ਆ ਉਧਰ ਰੱਖ ਕੇ ਆਓ ਸਾਰੇ ਯਾਰ।
ਉਹ ਕਿਤੇ ਬੋਰੇ ਪਾਉਣਾ, ਬੋਰੇ ਪਾ ਤੇ ਬੋਰਾ ਹੈ
ਇਹ ਕਿਸੇ ਬੋਰੇ 'ਚ ਆ ਨਿੱਕਾ ਨਿੱਕਾ ਸਮਾਨ ਆ, ਇਹ ਡੈਡੀ ਦਾ ਸਮਾਨ ਆ ਜਿਹੜਾ, ਤੇ ਉਹ ਮਸ਼ੀਨਾਂ ਖਰਾਬ ਹੋਈਆਂ ਆ, ਮਿਰਚ ਜੀ।
ਕੀ ਹੈ ਆਹ ਮਿਰਚਾਂ, ਬੋਰਾ ਲਾਉਂਦੇ ਸਾਰੇ।
ਹੁਣ ਆਹ ਬੈੱਡ ਚੱਲਾ ਆ ਬਾਹਰ ਤੇ ਡੈਡੀ ਹੁਣੀ ਆ ਗਏ ਆ ਚੱਕਣ ਲਈ। ਡੈਡੀ ਹੁਣ ਬੜੇ ਦੂਰੋਂ ਲਿਆਂਦਾ ਬੈੱਡ ਚੁਕਾਉਣ ਲਈ।
ਚੱਕੋ।
ਇਹ ਵੀ ਬੈੱਡ ਬਾਹਰ, ਸਾਰਾ ਸਮਾਨ ਬਾਹਰ ਜੀ ਬਾਹਰ।
ਆਓ ਬਾਥਰੂਮ ਦੇ ਪਰਲੀ ਸਾਈਡ ਲੈ ਜਾਓ।
ਲਓ ਹੋ ਗਿਆ ਖਾਲੀ ਸਭ ਕੁਝ। ਆ ਸਭ ਕੁਝ ਦੇਖੋ ਕਿੰਨਾ ਕਲੀਅਰ ਲੱਗਦਾ। ਕਮਰਾ ਆਪਾਂ ਬਣਾਉਣਾ ਏ ਵਨ ਕਲਾਸ।
ਇਹ ਵਨ ਕਲਾਕ।
ਕਹਿੰਦੇ ਆ ਝਾੜੂ ਤੇ ਮੇਰੀ ਡਿਊਟੀ ਲਾਈ ਆ ਜੀ ਜਸਲੀਨ ਸਾਂਭਣ ਦੀ, ਕਿਉਂਕਿ ਜਸਲੀਨ ਫਿਰ ਜਾਂਦੀ ਨਹੀਂ, ਮੇਰੇ ਤੇ ਹੀ ਆਉਂਦੀ ਆ।
ਤੂੰ ਤੂੰ ਖਾਣ ਜੋਗੀ ਆ।
ਮੈਂ ਨਹੀਂ।
ਇਹ ਇਹ ਚਾਹ ਆ ਚਾਹ ਆ।
ਇਹ ਬੈੱਡ ਦੀ ਢੋ ਦਾ
ਮੇਰਾ
ਆਹ ਸੁੱਟ ਦੋ, ਹੁਣ ਕੀ ਕਰਨਾ ਇਹ ਖਰਾਬ ਤਾਂ।
ਇੱਥੇ ਹੁਣ ਮੈਂ ਬਾਲ ਜਾਣਾ।
ਲੈ ਜਿਹੜਾ ਜਾਂਦਾ ਬਾਹਰ ਨੂੰ ਉਹਨੂੰ ਕਹਿੰਦੀ ਚੱਕ ਲੋ।
ਇਹ ਸੰਗੀਤ ਤੇ ਫੱਟੀ ਲਾ ਕੇ ਦਿੱਤੀ। ਮੈਂ ਤਾਂ ਕੰਘਾ ਨਵਾਂ ਨਵਾਂ ਹੀ ਸਿੱਟਿਆ ਆ ਲੈ, ਨਵਾਂ ਕੰਘਾ।
ਡੈਡੀ ਕੰਘਾ ਲੱਭ ਕੇ ਲੈ ਕੇ ਆਏ।
ਉਹ ਕੋ ਕਦਾ ਥੋੜਾ।
ਕਦਰ
ਲਓ ਜੀ, ਕਰਤਾ ਫਿਨਿਸ਼ ਇੱਧਰੋਂ ਇੰਨਾ ਕੁ ਤੇ ਸਾਰਾ ਹੀ ਕਰ ਦੇਣਾ ਅੱਜ ਫਿਨਿਸ਼। ਝਾੜੂ ਚੱਲ ਰਿਹਾ ਅੰਦਰ ਹੁਣ। ਤੁਸੀਂ ਸਾਰਿਆਂ ਨੇ ਬਲੌਗ ਨਾਲ ਇੱਥੇ ਬਣੇ ਰਹੋ ਤੇ ਦੇਖਿਓ ਲੁੱਕ ਕੀ ਨਿਕਲਦੀ ਹੈ ਕਮਰੇ ਦੀ।
ਲੁੱਕ ਤਾਂ ਫਿਰ ਤੁਹਾਨੂੰ ਦੇਖਣ ਦਾ ਮਦਾਰ ਹੀ ਬਣਾਵਾਂਗੇ, ਦਮਦਾਰ ਲੁੱਕ। ਨਾਲੇ ਕਮੈਂਟ ਜ਼ਰੂਰ ਕਰਿਓ ਕਿਹਨੂੰ ਕਿਹਨੂੰ ਖੁਸ਼ੀ ਆ ਇਹ ਕਮਰਾ ਕਰਨਾ।
ਤੇ ਥੋੜੀ ਗੁੰਜਾਇਸ਼ ਦੇਖ ਕੇ ਫੇਰ ਕਰਨਾ ਸੀ ਤਾਂ ਵੀ ਅਸੀਂ ਕਰਨਾ ਹੀ ਸੀਗਾ ਇਹ। ਤੇ ਆਪਣੇ ਕਮਰੇ ਤੋਂ ਬਾਅਦ ਇੱਧਰਲੀ ਬਾਰੀ ਲਾਉਣੀ ਸੀਗੀ। ਆ ਮਿੱਟੀ ਕਾਹ ਨੇ ਚੱਕਣੀ ਸੀਗੀ।
ਉਹ ਉਹ ਲੈ ਕੇ ਆਓ ਜਿਹੜਾ ਮਿੱਟੀ ਚੱਕਣ ਵਾਲਾ ਤੂੰ ਇਹਦਾ ਬੋਟ।
ਪੀਂਘ ਕੁੜੀ ਦੀ ਪੀਂਘ, ਕੀੜੀਆਂ ਨੇ ਮਿੱਟੀ ਕੱਢੀ ਆ ਸਾਰੀ।
ਮੰਮਾ, ਪਾਣੀ ਪੀਣਾ?
ਨਹੀਂ ਪੁੱਤ, ਹੁਣ ਨਹੀਂ ਪੀਣਾ
ਲੈ ਫੜਾ ਫੜਾ ਦੇ।
ਮੈਂ ਪੀਣਾ ਦੇ ਮੈਨੂੰ।
ਜੀ। ਸਾਰਾ ਝਾੜੂ ਇਧਰੋਂ ਫਿਰ ਗਿਆ ਆ ਤੇ ਕੂੜਾ ਪੈ ਗਿਆ ਆ ਬਾਹਰ ਟੱਬ 'ਚ। ਤੇ ਹੁਣ ਕਰਾਂਗੇ ਬੈੱਡ ਆਹ ਵਾਲੇ ਉਧਰ, ਤੇ ਡੈਡੀ ਹੁਣੀ ਬੈਠੇ ਆ ਉਧਰ ਜਸਲੀਨ ਨੂੰ ਲੈ ਕੇ, ਕਿਉਂਕਿ ਇੱਧਰ ਘੱਟਾ ਬਹੁਤ ਜ਼ਿਆਦਾ ਆ। ਤੇ ਮੈਂ ਵੀ ਇੱਧਰ ਬੈਠੀ ਆ, ਪਸੀਨੇ ਨਾਲ ਭਰ ਹੋਈ ਆ। ਪੱਖਾ ਕਿਉਂਕਿ ਬੰਦ ਕੀਤਾ ਆ, ਪੱਖਾ ਜੇ ਚਲਾਵਾਂਗੇ ਘੱਟਾ ਸਾਰਾ ਪੈਣਾ ਉੱਪਰ। ਬੁਰਾ ਹਾਲ ਹੋਣਾ ਹੁਣ ਮੂੰਹ ਮਾਹਾਂ ਦਾ ਵੀ, ਕਿਉਂਕਿ ਘੱਟਾ ਮਿੱਟੀ ਬਹੁਤ ਆ। ਤੇ ਜਿਹੜੇ ਤੋੜਨੀਆਂ ਸਾਰਾ ਕੁਝ ਤਾਂ ਉਦੋਂ ਵੀ ਆ ਸਾਰੀਆਂ ਤੋੜ ਦੇਣੀਆਂ, ਆ ਵੀ ਤੋੜ ਦੇਣੀ, ਆ ਵੀ ਤੋੜ ਦੇਣੀ, ਉਹ ਵੀ ਤੋੜ ਦੇਣੀ, ਉਹ ਵੀ ਤੋੜ ਦੇਣੀ, ਉਹ ਵੀ ਤੋੜ ਦੇਣੀ, ਸਭ ਕੁਝ ਤੋੜ ਦੇਣਾ ਜੀ। ਹੁਣ ਬੈੱਡ ਦੇ ਢੋ ਹੁਣ ਖੁੱਲਣ ਦੇ ਆ, ਤੇ ਕਿਉਂਕਿ ਇਹ ਵੀ ਇਧਰੋਂ ਵੀ ਚੱਕ ਖੋਲਣਾ, ਇਧਰੋਂ ਵੀ ਖੋਲਣਾ, ਫੇਰ ਰੱਖ ਹੋਣੇ ਆ।
ਆਨ ਨਹੀਂ ਕਰਦਾ।
ਮੰਮੀ ਬੈਠੀ ਕੁਰਸੀ ਤੇ ਕਿੱਡੀ ਵੱਡੀ।
ਕੁਰਸੀ ਕੁਰਸੀ ਤੇ ਕਿੱਡੀ ਵੱਡੀ ਆ।
ਤੇਲ ਦੇਖੋ ਜੇਗਾ ਤੇ ਇੱਕ ਜਾਂ ਖਾਲੀ ਜਿਹੜੀ ਫੜਾਤੀ।
ਕਿੱਡੀ ਕੁਰਸੀ ਤੇ ਬੈਠੀ ਆ ਇਹਨਾਂ ਨੂੰ ਦੇ।
ਆਹ ਵਧੀਆ ਕੀਤਾ ਨਹੀਂ ਬਾਸਨਾ ਦਿੱਤੀ
ਲਓ ਜੀ ਹੁਣ ਹੈਂ
ਇਹ ਬਾਸਨਾ ਦਿੱਤੀ।
ਆ ਵੀ ਢੋ ਲੱਗਦਾ ਨਹੀਂ ਸੀ ਨਾ, ਹੁਣ ਇਹ ਵੀ ਲੱਗ ਜਾਣਾ। ਅੱਗੇ ਲੱਗਦਾ ਨਹੀਂ ਸੀ ਇਹ ਵੀ, ਇੰਨਾ ਗੈਪ ਸੀ ਨਾ। ਹੁਣ ਉਹ ਤੋੜ ਦੇਣੀ ਆ ਤਾਂ ਫੇਰ ਢੋ ਚੱਜ ਨਾਲ ਲੱਗ ਜਾਇਆ ਕਰੂਗਾ।
ਇਹ ਤੂੰ ਕਦੇ ਨਹੀਂ ਮੰਨਦੇ ਸੱਚ ਮਾਰ ਕਰਦੇ।
ਉਹਦੇ ਨਾਲ ਜੋੜੀ ਉਹ ਥੋੜੀ ਜੋੜੀ
ਉਹ ਕਹਿੰਦੀ ਦਾਦੀ ਬੈਠੀ ਆ ਤੇ ਮੈਂ ਕਿਉਂ ਰਹਿ ਗਈ?
ਹੱਥ ਨੂੰ ਕੱਢ ਲਿਆ ਤਾਂ ਮੈਂ ਇੱਧਰ ਜਾ ਕੇ ਗਈ।
ਬੈੱਡ ਲੈ ਕੇ ਆਉਣੇ ਸਾਰੇ ਇੱਧਰ।
ਮੈਂ ਪਾਣੀ ਕੋ ਜਾ।
ਇੱਧਰ ਆ, ਇੱਧਰ
ਇੱਥੇ ਲਾਇਆ ਹੀ ਨਹੀਂ ਨਟ।
ਹਾਂ,
ਦਾਦੀ,
ਜ਼ਿਆਦਾ ਨਹੀਂ ਆਉਣੀ ਅੰਦਰ। ਲਓ ਜੀ, ਇੱਧਰ ਦੂਜਾ ਢੋ ਖੋਲਣ ਲੱਗੇ।
ਸਾਡੇ ਜਾ
ਸਾਰਾ ਘਰ ਕੋਲੇ ਦਿੱਤਾ ਨਾ, ਇੱਕ ਨਹੀਂ ਵਾਲਾ ਬਦਲ
ਇਹ ਸਾਲ ਬੰਨਾ ਨਾ
ਘਰਾਂ ਘਰਾਂ ਕੋ ਆਏ ਦੋਨੀ ਚੱਪਲਾਂ ਮਿਲ ਗਈ।
ਬੜਾ ਭਾਰਾ ਢੋਆ।
ਆ ਦੋਨੀ ਚੱਪਲਾਂ ਮਿਲ ਗਈ ਹਨਾ।
ਔਰ ਤਾਂ ਸਮਝੇ।
ਔਰ
ਲਓ ਜੀ, ਬੈੱਡ ਹੀ ਨਹੀਂ ਹਿੱਲਣ ਦਿਆ ਕਿ ਬੈੱਡ ਭਾਰਾ ਬਹੁਤ ਆ। ਇਹ ਪੁਰਾਣੇ ਜ਼ਮਾਨੇ ਵਾਲੇ ਬੈੱਡ ਆ, ਤੁਹਾਨੂੰ ਪਤਾ ਇਹਨਾਂ ਨੂੰ ਜਿਹੜੀ ਲੱਕੜ ਆ ਉਹ ਬੜੀ ਵਧੀਆ ਲੱਗੀ ਹੁੰਦੀ।
ਚਲੋ ਹੁਣ ਦੇਖ ਲਓ ਕਿੱਦਾਂ ਜਾਣਾ ਇਹ। ਰੁਕ ਜਾਓ, ਪਹਿਲੇ ਉਹ ਜਾਣਾ ਕੰਮ ਕਰਨ।
ਜਿਹੜਾ ਦਾਦੀ ਤੁਹਾਨੂੰ ਦੇਖਿਓ, ਦੇਖਿਓ ਦਾਦੀ ਤੇ ਹੁਣ ਕਿੰਨੀਆਂ ਕਿੰਨੀਆਂ ਚੱਪਲਾਂ ਹੋਣਗੀਆਂ।
ਝਾੜੂ ਇੱਧਰ ਨੂੰ ਕਰ ਲਓ, ਜਾਣੇ ਇੱਧਰ ਕਰ ਲਓ।
ਹੁਣ ਦੇਖਿਓ।
ਕਹਿੰਦੀ ਹੁਣ ਦੇਖਿਓ ਬੈੱਡ ਥੱਲੇ ਦਾਦੀ ਜੀ ਕਿੰਨੇ ਚੱਪਲਾਂ ਨਿਕਲਣੀਆਂ। ਵਾਕਈ ਸਹੀ। ਉੱਠ ਜਾਓ, ਉੱਠ ਜਾਓ ਤੁਸੀਂ।
ਉਹਨਾਂ ਨਿਕਲ ਕੇ ਹਟ ਜਾਣੀ ਹੋ
ਕੌਣ
ਕੀ ਆ ਆ
ਨਾ ਧੂਵੋ ਤੁਸੀਂ ਹੋ ਨਾ ਤੁਹਾਡੇ ਉਹ। ਹਾਲੇ ਹਾਲੇ ਹਾਲੇ
ਨਾ ਕਰ ਵਿੱਚ ਇਹ ਚੀਜ਼ਾਂ।
ਇੰਨਾ ਨਾ ਖਿੱਚੋ, ਹੋ ਨਾ ਬਾਂਹ ਹਿਲਾ ਲਿਓ।
ਇੱਧਰ ਨੂੰ ਕਰੋ, ਇੱਧਰ ਰੱਖ ਦੋ,
ਬੈੱਡ ਜਿਹੜੇ ਉੱਧਰ ਚੱਲ ਜਾਣੇ ਆ ਇਹ ਇਧਰੋਂ ਉੱਧਰ, ਕਿਉਂਕਿ ਇੱਧਰ ਜਿਹੜਾ ਟ੍ਰੀਟਮੈਂਟ ਫਿਰ ਆਹ ਜਿਹੜਾ ਸਾਰਾ ਕੰਮ ਕਰਨਾ ਆ, ਫਿਰ ਇਸ ਕਰਕੇ ਉੱਧਰ ਹੀ ਬੈੱਡ ਲੱਗਣੇ ਆ।
ਰੱਖ ਦੋ, ਰੱਖ ਦੋ, ਰੱਖ ਦੋ ਇੱਧਰ ਤਾਂ ਬੋਲੇ, ਰੱਖ ਦੋ। ਆ ਗਿਆ ਇੱਧਰ ਉਹਦੇ ਨਾਲ ਲਾਉਣਾ ਦੱਸ ਆ ਗਿਆ ਲੱਗਣਾ ਇੱਧਰ।
ਕੰਧ ਨਾਲ ਲਾ ਲਓ, ਕੰਧ ਨਾਲ।
ਫੇਰ ਦੂਜਾ ਲੱਗਣਾ ਨਾਲ ਇਹਦੇ।
ਸਟਾਰਟਿੰਗ ਤਾਂ ਦੇਖੋ, ਇਹ ਸਟਾਰਟਿੰਗ ਤਾਂ ਦੇਖੋ ਇੱਧਰ।
ਹੈਂ, ਦੂਜਾ ਬੈੱਡ ਹੋਣ ਲੱਗਾ।
ਯੋ ਬਈ, ਯੋ ਬਈ,
ਆ ਦੇਖ ਤੇ ਰਾਮ ਦਾ ਕਿੰਨਾ ਕੋਲ ਗਿਆ ਮੋਰ।
ਯੋ ਬਈ। ਆ ਡਿੱਗਿਆ ਥੱਲੇ, ਚੱਪਲਾਂ ਹੀ ਚੱਪਲਾਂ ਪਾੜੀਆਂ ਥੱਲੇ ਹੁਣ।
ਚੱਪਲਾਂ ਚੱਪਲਾਂ ਹੀ ਥੱਲੇ, ਚੱਪਲਾਂ ਨਿਕਲ ਗਈਆਂ ਬਾਹਰ।
ਚੱਪਲਾਂ ਨਿਕਲੀਆਂ ਆ ਰਹੀ ਨਿਕਲਿਆ ਥੱਲੇ ਇੱਕ।
ਹੂੰ
ਬਾਕੀ ਰੰਗ ਰੂੰਗ ਚ ਭਰਿਆ ਜਿਹੜਾ ਉਹ ਡਿੱਗਿਆ ਆ।
ਰਾਹਤ ਰਾਹਤ ਦਾ ਕੱਟ ਕਿੱਥੇ ਆ?
ਇਹ ਹੈਗਾ।
ਤੇ ਹੁਣ ਢੋ ਲੱਗਣੀ ਆ ਤੇ ਬੈੱਡ ਨੂੰ ਥੋੜਾ ਜਿਹਾ ਇੱਧਰ ਨੂੰ ਖਿੱਚਿਆ ਤੇ ਆਹ ਵਾਲੀ ਢੋ ਹੁਣ ਚੱਕ ਕੇ ਉੱਧਰ ਲੈ ਜਾਣੀ ਇਹਨਾਂ ਨੇ। ਮੰਮੀ ਸਮਾਨ ਚੱਕਦੇ ਹੋਏ ਲੱਕੜਾਂ ਕਾ ਥੱਲੇ ਰੱਖੀ ਆਈ ਬੈੱਡ ਤੇ? ਡੰਡੇ ਡੰਡੇ ਮਾਂ ਡੰਡੇ ਰੱਖਾ ਥੱਲੇ ਰੱਖੇ ਆ, ਕੋਈ ਆ ਗਿਆ ਸਿਰ 'ਚ ਮਾਰੂਗੀ, ਥੱਲੇ ਭਾਵੇਂ ਲੱਭੇ ਹੀ ਨਾ।
ਉਹ ਇੱਧਰ ਨਿਕਲਣ
ਮੰਮਾ ਦਾ ਬੁਰਾ ਹਾਲ ਹੋ ਗਿਆ ਗਰਮੀ।
ਬੁਰਾ ਵਾ ਕਿ ਨਾ ਬੁਰਾ ਵਾ।
ਇਹਨਾਂ ਇਹਨਾਂ ਭਾਅ ਇਹਦਾ ਹੀ ਆ ਮਾਂਜਾ ਆਪਣੇ।
ਬੈੱਡ ਵੀ ਸੂਟਾਂ ਨਾਲ ਭਰਿਆ, ਆ ਵੀ ਸੂਟਾਂ ਨਾਲ ਭਰਿਆ।
ਢੋ ਉੱਠਣਾ ਭਾਰੀ।
ਜਿਹੜੇ ਚਾਹੀਦੇ ਉਹ ਵੀ ਅੰਦਰ ਨਿਕਾਲ।
ਸਹਿ ਦੇਖੋ ਵੀ ਕਿੱਦਾਂ ਕਹਿੰਦੀ।
ਬੈਠ ਦੇ ਕੇ ਸੂਰੇ ਤੇ ਖੇਸੀਆਂ ਖੂਸੀਆਂ ਸਭ ਚਾਦਰਾਂ ਸਿੱਟੀਆਂ ਵਿੱਚ। ਆਹ ਥੱਲੇ ਢੇਰ ਦੇਖੀ, ਆਹ ਥੱਲੇ।
ਚੱਕੋ ਢੋਲ
ਉਹ ਤੇ ਜਾ ਕੇ ਬਗਾਨ ਦਾ ਬੈਠਾ।
ਬੈੱਡ ਤੇ ਸੁੱਟੋ ਇਹਨੂੰ, ਆਹ ਸਮਾਨ ਵਿੱਚ ਮੁੜ ਕੇ ਬਾਅਦ ਚ ਭਰ ਦਿਓ।
ਉਹ ਜੋ ਕੋਈ ਬੁਲਾਵਾ ਪਾਣਾ।
ਬਾਅਦ ਚ ਅੱਧੀ ਭਰ ਦਿਓ, ਉੱਤੇ ਖਲਾਉਣਾ ਇਹਨੇ।
ਉੱਥੇ ਬੈਠਦੇ ਆਉਂਦੇ ਆ ਕੋਈ ਬੈਠ ਤੇ ਆਉਂਦੇ।
ਲੋ ਜੀ, ਮੰਮੀ ਦੇ ਸੂਟ ਇੱਥੇ ਰੱਖਣ ਲੱਗੇ ਆ ਕਿਉਂਕਿ ਢੋ ਵੀ ਭਰੀ ਆ ਸੂਟਾਂ ਨਾਲ।
ਹਾਂ ਤੇ
ਏ ਜਸਲੀਨ, ਸਰ ਕੁੜੀ ਨੂੰ ਇੱਧਰ ਲੈ ਕੇ ਆ। ਕੁੜੀ ਟਿਕ ਜਾਣਾ ਉੱਧਰ, ਬੋਲ ਫੜਦੀ ਨੇ ਟਿਕ ਜਾਣਾ ਤੇ ਦੇ ਟਿਕ ਜਾਣਾ। ਟਿਕਾਣਾ ਚਾਹੀਏ।
ਚਾਬੀ, ਚਾਬੀ,
ਚੱਲ
ਮੈਂ ਕਿਹਾ ਭਾਰੀ ਬਣਾਇਆ
ਚਾਬੀ, ਚਾਬੀ।
ਹਾਂ
ਪਾਣੀ ਆਉਂਦਾ।
ਚੱਲ ਬੈੱਡ ਇੱਧਰ ਨੂੰ ਕਰ ਨਹੀਂ ਦਿੱਤਾ ਉਹਨੇ, ਹੁਣ ਕਿੱਥੋਂ ਕਰਨੀ ਵਿੱਚ?
ਹਾਲੇ ਲੱਗਿਆ ਸੀ ਹੱਥ।
ਨਾ।
ਹੋਰ ਬੈੱਡ ਇੱਧਰ ਨੂੰ ਕਰਨਾ ਪੈਣਾ, ਫੜ ਕੇ ਰੱਖੋ ਇਹਨੂੰ।
ਬਾਬਾ ਚੱਕ ਕੇ ਨਾ ਉੱਪਰ ਦੀ ਹੋ ਜਾਣਾ, ਉੱਪਰ ਖੜੇ ਹੋ ਕੇ।
ਚੱਕ ਫੇ ਆ ਜਾ।
ਜਾ ਕੋ ਭਾਰਾ ਕੱਟਣਾ ਤਾਂ।
ਫਟਾਫਟ ਤੁਰਿਆ।
ਹੋ ਕੇ ਕਰ ਲੋ, ਥੋੜਾ ਜਿਹਾ ਹੀ ਕਰ ਲੋ ਇੱਧਰ ਨੂੰ, ਥੋੜਾ ਜਿਹਾ ਬਸ। ਆਹੋ, ਸਾਡੇ ਬੈਡਾਂ ਨੂੰ ਟੁੱਟ ਜਾਣੀ ਇਹਦੀ ਵੀ।
ਓਏ ਓਏ ਨਾ ਕਰੋ ਏਦਾਂ, ਟੁੱਟ ਜਾਣੀ ਉਹ।
ਲੈ ਲਾ, ਸਾਡੇ ਵੀ ਤੇ ਟੁੱਟ ਗਈ।
ਦੱਸ ਟੁੱਟੀ ਜਾਵੇ।
ਬੋਲੋ ਬੈੱਡ ਐਨ ਥੋੜਾ ਜਿਹਾ ਇੱਧਰ ਨੂੰ ਕਰੋ ਇਹਨੂੰ।
ਮਾਤਾ ਨੂੰ ਦੱਸੋ
ਦਾਦੀ ਸਾਨੂੰ ਕਹਿੰਦਾ ਢੋ ਟੁੱਟੀ ਜਾਵੇ।
ਕਰਿਓ ਇੱਧਰ ਨੂੰ ਬਸ। ਹੁਣ ਬੈੱਡ ਬੈੱਡ ਰਹੀ ਕਰ ਲਓ।
ਜੀ। ਸਾਰਾ ਇੱਥੋਂ ਖਲਾਰਾ ਚੱਕ ਹੋ ਗਿਆ ਆ ਤੇ ਹੁਣ ਬਾਰੀ ਆ ਜੀ ਅੰਗੀਠੀ ਦੀ ਢੋਣ ਦੀ, ਤੇ ਜਿੰਨਾ ਕੰਮ ਹੁੰਦਾ ਸੀਗਾ ਅੱਜ ਨਿਬੇੜ ਦਈਏ ਤੇ ਬਾਕੀ ਦਾ ਜਿਹੜਾ ਕਰਾਂਗੇ ਕੱਲ। ਤੇ ਅੰਗੀਠੀਆਂ ਅੰਗੂਠੀਆਂ ਢਾਹ ਛੱਡੀਏ, ਫੇਰ ਫੇਰ ਕੱਲ੍ਹ ਨੂੰ ਹੋਊਗਾ ਇਹਨਾਂ ਦੇ ਪਲਾਸਟਰ। ਤੂੰ ਕੋਈ ਕੰਮ ਕਰਵਾਉਣਾ ਨਹੀਂ ਓ, ਨਾ ਕਰਨ ਦੇਣਾ ਕਿਸੇ ਨੂੰ। ਕੀ ਐ ਦੱਸਾਂ ਤੈਨੂੰ, ਚਪੇੜਾਂ ਪੈ ਨਹੀਂ ਤੇਰੇ, ਨਾ ਕੰਮ ਕਰਨ ਦਿੰਦੀ ਨਾ ਕੋਈ ਕਰਦੀ ਆ। ਦੇਖ ਮੈਨੂੰ ਕਹਿੰਦਾ ਚੁੱਪ ਕਰ ਜਾ, ਦੇਖ ਲਓ ਮੈਨੂੰ ਕਹਿੰਦਾ ਚੁੱਪ ਕਰ ਜਾ ਡੈਡੀ। ਦੇ ਹਟਦੀ ਦੇਖ ਦੇ ਦੇ ਹੁਣ
ਪੌੜੀਆਂ ਕਿੱਥੇ ਰੱਖੀਆਂ ਦੇਖੀ ਭਲਾ।
ਹੁਣ ਲੱਗੀ ਥੋੜੀ ਲਿਆਉਣ ਤੇ ਗੀਠੀ ਲੱਗੀ ਟੁੱਟਣ। ਇਹ ਕਿਹੜੀ ਲੱਗੀ ਹੈ ਟੁੱਟਣ, ਇਹ ਹੁਣ ਜਿਨ੍ਹਾਂ ਨੇ ਤੋੜਨੀ ਉਹਨਾਂ ਨੂੰ ਪਤਾ ਹੈ।
ਬੋਲੀ ਜਾਣੀ।
ਪੱਖਾ ਬੰਦ ਕਰ ਲੋ, ਘੱਟਾ ਬਹੁਤ ਉੱਡਣਾ। ਡੈਡੀ ਪੱਖਾ ਬੰਦ ਕਰ ਦੋ।
ਪੱਖਾ ਬੰਦ ਕੇ ਹੋਣਾ।
ਗੀਠੀਆਂ ਵੀ ਗਲ ਗਈਆਂ ਹੁਣ।
ਉਹਦੇ ਟੁੱਟ ਜਾਣੀਆਂ।
ਉਹ ਨਾ ਹਾਂ।
ਹੋਰ ਸਾਰੇ ਤੋੜ ਦੇਣੇ ਡੈਡੀ ਖਾਨੇ ਖੂਨੇ।
ਮੇਰੇ ਨੇ ਕੋਈ
ਐਨ ਉਹਦੇ ਤੋੜਨਾ ਪੈਣਾ, ਇਹ ਕਿੱਥੇ ਨਿਕਲਦੀ।
ਰੱਖਣੀ ਆ ਕੋਈ
ਹਾਏ ਹਾਏ ਉਹਦੇ, ਹਾਏ ਹਾਏ ਕੱਚੀਆਂ ਤਾਂ ਹੈ।
ਅੱਧੇ ਨਾ ਮਾਰਨਾ ਚਾਹੀਦਾ। ਕਰਨਾ
ਲਓ ਜੀ ਡੈਡੀ, ਕਿੰਨੀਆਂ ਕੱਚੀਆਂ ਆ ਇਹ।
ਉਹ ਯਾਰ ਮੈਂ ਜਵਾਬ ਹੀ ਨਹੀਂ।
ਹੈਂ
ਇੱਕ ਤਾਂ ਸਰੀਆ ਪਾਇਆ ਫਿਰ ਨਿਕਲ।
ਦੱਸ ਮਾੜਾ ਜਿਹਾ ਹੋਵੇ। ਇਹ ਬਾਹਲੀ ਕੰਜੂਸੀ ਕੀਤੀ ਆ। ਸਰੀਆ ਦੇ ਕੋਈ ਤਾਰ ਹੀ ਹੈ ਤੇ ਲਾਦੀ ਮੈਨੂੰ। ਡੈਡੀ ਮਾੜੀ ਆ।
ਅੱਧੇ ਨਾ ਸੁੱਟਣਾ ਚਾਹੀਦਾ। ਨਾ ਨਾ ਨਾ
ਦੇਖ ਲਓ ਜੇ ਬਾਲੇ ਵੀ ਚੇਂਜ ਕਰਨੇ ਕਰਨੇ ਬਾਲੇ ਚੇਂਜ।
ਉਹ ਕੋਈ ਸੀ ਆ ਵੀ ਇੰਨਾ ਵੀ ਹੈ ਨਹੀਂ ਸਰੀਆ।
ਆਹੋ ਉਹ ਚ ਉਹ ਵੀ ਨਹੀਂ ਹੈਗਾ ਜਿਹੜੀ ਤਾਰ ਥੱਲੇ ਪਾਈ ਉੱਪਰ, ਉਹ ਵੀ ਨਹੀਂ ਹੈਗੀ।
ਇਹ ਵੀ ਹੈ ਨਹੀਂ।
ਇਹ ਤਾਂ ਕਿਸੇ ਦੇ ਉੱਪਰ ਹੀ ਡਿੱਗਣੀ ਹੈ ਕਿਸੇ ਦਿਨ, ਹਨਾ ਡੈਡੀ?
ਨਾ ਇੰਨਾ ਨਹੀਂ ਹੋ ਗਿਆ ਸੀ। ਇੱਕ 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 ਭਾਂਡਾ ਤੇ ਆ ਭਾਂਡਾ। ਹਾਂ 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 ਹਾਂ।
ਅੰਨਾ ਮਾੜਾ ਤਾਂ ਮੈਂ ਕਦੀ
ਇੱਟਾਂ ਲੱਗਦੀਆਂ ਨੀ ਇਹ।
ਆਹ ਫੱਟਾ ਬਣਾ ਫੱਟਾ ਯਾਰ, ਫੱਟਾ ਵੀ ਆ ਜਾਣਾ ਸੀ।
ਹਾਂ, ਫੱਟਾ ਵੀ ਟੁੱਟਣ ਵਾਲਾ ਹੀ ਆ।
ਕਿਹੜਾ? ਹਾਂ।
ਹੂੰ।
ਥੱਲੇ ਖੜਾ ਹੋਣਾ ਤੁਹਾਨੂੰ ਦੋ ਨਾ ਉੱਤੇ ਆਵੇ।
ਇਹਦੇ ਉੱਤੇ ਹੀ ਹੋਇਆ ਸਾਰਾ,
ਆਹੋ, ਇਹਦੇ ਉੱਤੇ ਤਾਂ ਹੈ।
ਇਹਦੇ ਉੱਤੇ ਹੀ ਬਣੀ ਹੋਈ।
ਪਹਿਲਾਂ ਯਾਰ ਫੱਟਾ ਭੰਨਣਾ ਪੈਣਾ ਸੀ।
ਅਰੇ ਹੋਇਆ ਇੱਥੋਂ ਉੱਤੇ ਕਰ ਟੇਬਲ।
ਇਹ ਆਹੋ ਸੱਚ, ਮੇਰੇ ਉੱਪਰ ਨਾ ਡਿੱਗ ਜਾਵੇ, ਮੈਂ ਵੀ ਥੱਲੇ ਬੈਠੀ ਆ।
ਉਹ ਬਾਈ ਮੈਂ
ਐਵੇਂ ਫੜੋ ਮੜ ਜਾ ਇਹਨੂੰ ਕੁੜੀ ਨੂੰ। ਆ ਤੋੜੋ ਫਿਰ, ਐਵੇਂ ਉੱਪਰ ਆ ਜਾਊਗਾ। ਇਹ ਫੱਟਾ ਸਾਰਾ ਇੱਥੇ ਤਾਂ ਹੈਗਾ ਹੀ ਜਾਣ ਇਹਦੀ।
ਆਈ ਨਾ ਉਹ ਉਹ ਕਰਨਾ ਉਹ ਤੇਰੇ ਤੋਂ ਆ ਗਈ।
ਉਹ ਤੇੜ ਤਾਂ ਆ ਗਈ ਆ, ਇੱਧਰ ਵੀ ਤੇੜ ਆਈ ਆ ਇੱਕ। ਇਹ ਫੱਟੇ ਤੇ ਵੀ ਜਾਣਾ ਹੈ ਨਹੀਂ, ਮੈਨੂੰ ਲੱਗਦਾ ਇੱਥੇ ਵੀ ਸਰੀਆ ਵੀ ਨਹੀਂ ਪਾਇਆ ਹੋਣਾ।
ਹਾਂ, ਇਹਦੇ ਪਾ
ਇਹਦਾ ਟਿਕਿਆ ਰੂ ਉੱਤੇ ਜੇ ਪਾਇਆ ਜੀ।
ਨਾ ਉਹਦੇ ਉੱਤੇ ਬਣੇ ਪਿਆ ਉਹ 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 ਗਿਆ।
ਆ ਵੀ ਛੋਟਾ ਹੀ ਆ।
ਲੋ ਜੀ, ਕਮਰਾ ਹੋ ਗਿਆ।
ਮਾਗਰਾ ਮਾਗਰਾ।
ਹੋਏ ਹੋਏ, ਆਹ ਟੁੱਟ ਜਾਣਾ ਯਾ, ਟੁੱਟ ਹੀ ਗਿਆ, ਲੈ ਲਓ, ਨਵਾਂ ਹੀ ਸੀ।
ਮੈਂ ਤੋੜਨਾ ਮੈਂ
ਵਿਚਾਰਾ ਕਹਿੰਦੀ ਨਵਾਂ ਸੀਗਾ।
ਹਾਂ, ਤਾਂ ਬਜਰੀ ਆ ਤੂੰ ਵੀ।
ਹੂੰ
ਹਾਂ ਹਾਂ
ਨਾ ਨਾ, ਸੁੱਟ ਦੋ। ਪਜਾਮਾ, ਅੱਛਾ ਪਜਾਮਾ, ਇਹ ਪਜਾਮਾ ਤਾਂ ਰੱਖ ਲਓ।
ਹਾਂ।
ਪਜਾਮਾ ਹੀ ਕੋਈ ਨਹੀਂ ਨੇ।
ਮੈਂ ਕਿਹਾ ਝੱਗਾ ਜਿਹਾ ਆ ਫਰਾਕ ਜੀ। ਆਹ ਫੱਟਾ ਵੀ ਦੋਸਤੋ ਤੋੜਨਾ ਹੀ ਪੈਣਾ ਹੈ, ਕਿਉਂਕਿ ਇਹ ਜਿਹੜਾ ਆ ਤੇੜਾ ਬਹੁਤ ਆ ਗਈਆਂ ਇਹਨੂੰ। ਅਗਰ ਤੁਸੀਂ ਆਪਣੀ ਸਲਾਹ ਦੇ ਸਕਦੇ ਹੋ ਤੋੜੀਏ ਕਿ ਨਾ ਤੋੜੀਏ।
ਆਹ ਬੰਦ ਕਰ ਦੇਣਾ।
ਹੋਰ ਇਹ ਕਰਨਾ
ਆਹ ਰਹਿਣ ਦੇ।
ਨਾ।
ਲੈ, ਮੈਨੂੰ ਇੱਕ ਹੋਰ ਬਿਸਕੁਟ ਮਿਲ ਗਿਆ।
ਵਾਓ,
ਇਹ ਚਾਰਜ ਚੂਰਜ ਲਾਉਣੀ ਰਹਿਣ ਦੇ ਦੋ ਚਾਰ ਪਾਸੇ।
ਹਾਏ, ਕੀ ਬੜੇ ਬਿਸਕੁਟ।
ਨਾ ਤੋੜ ਦੇਣਾ ਇਹ, ਕੀ ਕਰਨਾ
ਇਹ ਚਾਰਜ ਲਾਉਣਾ ਤੇ ਰੱਖ ਲਓ।
ਹਾਂ, ਕਰਾਂਗੇ ਚਾਰਜਰ ਰਿਪੇਅਰ ਜੀ।
ਇਹ ਤੁਸੀਂ ਦੇਖੀ ਜਾਇਓ ਕੀ ਕਰਨਾ। ਅਸੀਂ ਸਭ ਇੰਤਜ਼ਾਮ ਕਰ ਦੇਣਾ, ਤੁਹਾਨੂੰ ਸਮਾਨ ਰੱਖਣ ਨੂੰ ਵੀ ਇੰਤਜ਼ਾਮ ਕਰਾਂਗੇ।
ਆਹ ਸ਼ੀਸ਼ੇ ਵੀ ਆ ਕੇ ਲਾਉਣੇ ਨਹੀਂ।
ਹੈਂ
ਨਹੀਂ ਤਾਂ ਨਹੀਂ ਬਹੁਤ ਹੁੰਦਾ ਤੁਹਾਨੂੰ।
ਲੋ ਜੀ, ਇੰਨਾ ਕੰਮ ਹੁਣ ਕਰ ਲਿਆ, ਹੁਣ ਚੱਕ ਲਈਏ ਆਹ ਸਾਰਾ ਕੂੜਾ ਕਰਕਟ।
ਉਹਦੇ ਨਾਲ ਮੈਂ ਨਹੀਂ ਮੰਨਦੇ।
ਆਹ ਹੀ ਕਰਦੇ ਹੁਣ
ਮੈਨੂੰ ਕਹਿੰਦਾ ਫਿਰ ਨਾ ਬਾਹਰ ਨਹੀਂ
ਨੈਣ ਤੋਂ ਯਾਰ, ਉੱਥੇ ਬਹੁਤ ਖਲਾਰਾ ਪੈ ਜਾਂਦਾ।
ਬਜਰੀ ਆ
ਹਾਏ ਹਾਏ, ਆਹੋ ਉੱਥੇ ਸਹੀ ਆ।
ਉਹਦੇ ਵਿੱਚ ਨਾਲ ਨਾਲ ਉਹਦਾ ਬਜਰੀ ਆ ਅੰਦਰ ਵੀ ਡਿੱਗ ਜੇ।
ਅੰਦਰ ਦੇ ਖੋਬੇ ਵਾਲੀ ਮਿੱਟੀ ਇਹ।
ਬਜਰੀ ਆ ਨਾ ਇਹ, ਪੈਪ ਦੇ ਨਾਲ ਨਾਲ ਬਜਰੀ ਆ।
ਆਹੋ ਇਹਦੇ ਆ ਜਾਣੀ ਨਾ ਇਹ।
ਆ ਮੇਰੀ ਆ, ਮੈਂ ਥੋੜੀ ਖਾਣੀ ਆ।
ਤੇਰੇ ਕਿੱਥੋਂ ਆਉਣੀ ਆ?
ਮੇਰੇ
ਡੈਡੀ ਲੱਗੇ ਆ ਜੀ ਨਾਲ, ਭਰਾਵਾਂ ਨੀ ਕਿੱਥੇ ਆ। ਡੈਡੀ ਪਾਉਂਦੇ ਆ ਜੀ ਕਚਰਾ।
ਦਾਦੂ ਸਾਲੇ ਖੁੱਲੇ ਤੋਂ ਅੱਗਾ ਤੱਕ ਨਾ ਦੱਸ ਦੋ।
ਕਹਿੰਦੀ ਦਾਦੂ ਬਾਲੇ ਬਦਲਣ ਦਾ ਦੱਸ ਦੋ।
ਕੁੜੀ ਨੂੰ।
ਹੱਥ ਨਾਲ ਨਾ ਕਰੋ ਤਾਂ ਝਾੜੂ ਨਾ ਕਰਿਓ, ਤਾਂ ਮੋਟਾ ਮੋਟਾ ਪਾਈ ਜਾਂਦਾ ਹੱਥ ਨਾਲ। ਲੋ ਜੀ, ਗਿੱਠੀਆਂ ਢਾਹ ਹੋ ਗਈਆਂ ਆ ਦੋ, ਤੇ ਆਹ ਜਿਹੜੇ ਰੱਖਣੇ ਆ ਇਹ ਕੱਲ੍ਹ ਨੂੰ ਢਾਵਾਂਗੇ, ਕਿਉਂਕਿ ਇਹ ਜਿਹੜੀ ਉੱਪਰਲੀ ਗਿੱਠੀ ਆ ਉਹ ਸਾਰੀ ਖਾਲੀ ਕਰਨੀ ਪੈਣੀ, ਉਹਦੇ ਉੱਪਰ ਸਮਾਨ ਬਹੁਤ ਜ਼ਿਆਦਾ ਆ, ਤੇ ਕਿਉਂਕਿ ਇਹ ਗਿੱਠੀ ਦਾ ਭਾਰ ਹੈਗਾ ਆ ਗਿੱਠੀ ਤੇ, ਤੇ ਇਸ ਕਰਕੇ ਥੱਲੇ ਡਿੱਗ ਸਕਦੀ ਆ ਇਹ। ਇਸ ਕਰਕੇ ਇਹਦਾ ਕਰ ਦਿੱਤਾ ਕੰਮ ਇੱਥੇ ਕਲੋਜ਼, ਤੇ ਬਾਕੀ ਜਿਹੜੀ ਗਿੱਠੀ ਦੋ ਢਾਲੀਆਂ, ਤੇ ਉਹ ਜਿਹੜੀ ਗਿੱਠੀ ਆ ਉਹਦਾ ਵੀ ਸਮਾਨ ਕੱਢ ਕੇ ਤਾਂ ਉਹਨੂੰ ਵੀ ਦੇ ਦੇਣਾ ਟਾ ਟਾ ਟਾ। ਇੱਧਰ ਵੱਜਣ ਦਿਆ।
ਲੱਗਦਾ ਇੰਕਾ ਵਾ।
ਲਓ ਜੀ, ਪੈਣਾ ਪਈ ਆ ਤਾਂ ਗ- ਖਰਾਬ ਹੀ ਹੋ ਗਈ ਸੀ ਨਾ, ਮਿੱਟੀ ਬਣ ਗਈ ਨਾ ਸੀਮੈਂਟ ਦੀ। ਕਿੰਨਾ ਟਾਈਮ ਹੋ ਗਿਆ ਪਾਇਆ ਨੂੰ?
ਚਾਲੀ ਸਾਲ
ਚਾਲੀ ਸਾਲ ਤੋਂ ਉੱਪਰ। ਦੇਖ ਲਓ ਜੀ, ਆਹ ਚੀਜ਼ ਬਣ ਜਾਂਦੀ ਸੀਮੈਂਟ ਦੀ,
ਮਿੱਟੀ ਬਣ ਗਈ ਆ।
ਮਿੱਟੀ ਬਣ ਜਾਂਦੀ ਸੀਮੈਂਟ ਦੀ ਚਾਲੀ ਸਾਲ ਬਾਅਦ।
ਬਿਆਸੀ ਦੇ ਬਣੇ ਹੋ।
ਬਿਆਸੀ ਦੇ
ਪਿਆਸੀ ਦੇ ਪਿਆਸੀ।
ਬਿਆਸੀ ਦੇ ਬਣੇ ਆ ਜੀ।
ਇਹਨਾਂ ਨੇ ਕਰੋ ਰਿਪੇਅਰ,
ਜਾ।
ਇਹਨਾਂ ਨੇ ਕਰੋ ਰਿਪੇਅਰ।
ਲਓ ਜੀ, ਦੇਖਦੇ ਹਾਂ ਉਹਨੂੰ ਕਿੰਨੇ ਕਿੰਨੇ ਕੁ ਰਿਪੇਅਰ ਹੁੰਦੀ ਹੈ, ਕੀ ਕਰਦੇ ਆ ਇਹਦਾ। ਤੇ ਆਹ ਸ਼ੋਕੇਸ ਜਿਹੜਾ ਇਹ ਬੰਦ ਕਰ ਦੇਣਾ, ਇੱਕ ਆਹ ਵੀ ਗਿੱਠੀ ਵੀ ਤੋੜਨੀ ਪੈਣੀ ਆ ਤੇ ਆਹ ਵੀ ਤੋੜਨੀ ਪੈਣੀ ਆ। ਸਹਿਜ ਵੀ ਪੂਰੀ ਹੈਲਪ ਕਰਾ ਰਹੀ ਆ ਨਾਲ, ਸਹਿਜ ਵੀ ਨਾਲ ਪਵਾ ਰਹੀ ਆ ਸੀਮੈਂਟ ਤੇ ਬਜਰੀ ਵਿੱਚ, ਕਹਿੰਦੀ ਪਾ ਦੇਣਾ ਸਾਰਾ ਕੁਛ। ਲਓ ਜੀ, ਹੱਥ ਪਤਾ ਲੱਗ ਜਾਣਾ ਕੋਈ ਨਾ ਕੁਛ, ਉਹਨੇ ਪਾ।
ਤੋ ਕੇਲੇ ਕੁਲੇ ਹੋਗਾ ਤਾਂ ਚੱਕ ਲਿਆ ਵਿੱਚੋਂ।
ਬਾਹਰ ਸੁੱਟ ਕੇ ਆਉਂਦੇ ਆ ਕੂੜਾ। ਬਸ ਇੱਕ ਲਵਾਂਡਾ ਰਹਿ ਗਿਆ ਆ ਤੇ ਹੋ ਗਿਆ ਆ ਸਾਫ਼। ਕੰਮ ਕਰਦਿਆਂ ਸਾਨੂੰ ਜੀ ਵੱਜ ਗਏ ਆ ਜੀ ਸ਼ਾਮ ਦੇ ਪੰਜ। ਸਵੇਰ ਦੇ ਲੱਗੇ ਸੀ ਤੇ ਸ਼ਾਮ ਦੇ ਪੰਜ ਵੱਜ ਚੁੱਕੇ ਨੇ ਤੇ ਹੁਣ ਹੋ ਗਿਆ ਜੀ ਰੋਟੀ ਪਾਣੀ ਦਾ ਟਾਈਮ ਤੇ ਰੋਟੀ ਪਾਣੀ ਵੀ ਬਣਾਵਾਂਗੇ।
ਲਓ ਜੀ, ਚੱਕੋ, ਕਰੋ ਇਹਨੂੰ ਕੰਪਲੀਟ ਤੇ ਦੇਖੋ ਕੀ ਪ੍ਰੋਸੈਸ ਹੁੰਦਾ ਇਹਦਾ।
ਬਾਕੀ ਤਾਂ ਫਿਰ ਕੰਮ ਕੱਲ੍ਹ ਨੂੰ ਹੋਊਗਾ ਕਿ ਅੱਜ ਹੀ?
ਬਸ ਹੁਣ ਕੀ ਇਹਦੀਆਂ ਹੋ ਗਈਆਂ ਨੇ।
ਪੰਜ ਵੱਜ ਗਏ ਆ ਤੇ ਬਾਕੀ ਦਾ ਹੋਊਗਾ ਕੱਲ। ਤੇ ਉਹ ਬੈੱਡ ਤਾਂ ਉੱਧਰ ਰੱਖ ਦਿੱਤੇ ਆ ਕਿਉਂਕਿ ਆਹ ਗਿੱਠੀ ਵੀ ਤੋੜਨੀ ਆ, ਉਹ ਗਿੱਠੀ ਵੀ ਤੋੜਨੀ ਆ, ਆਹ ਉੱਪਰੋਂ ਵੀ ਖਾਨੇ ਭਾਨੇ ਆ, ਕੰਮ ਦਾ ਹਲੇ ਬਹੁਤ ਆ।
ਉਹ ਥੱਲੇ ਵੀ ਉਹ ਥੱਲੇ ਵੀ
ਹੈਂ
ਉਹ ਵੀ ਕਰਨਾ ਇੱਧਰ ਨੂੰ। ਚਲੋ
ਇਹ ਬਹੁਤ ਕੰਮ ਕਰਦੀਆਂ ਇਹ ਆ ਆ ਸੀ।
ਤੋ ਬੈੱਡ ਚੱਕੇ ਆ ਜੀ, ਇਹ ਰੱਖ ਦਿੱਤੇ ਆ ਇੱਥੇ ਕਿਉਂਕਿ ਇਹਨਾਂ ਨੂੰ ਅਸੀਂ ਤੋੜ ਦੇਣਾ ਆ ਤੇ ਇਹ ਬਾਲਣ ਬਣ ਜੂਗਾ ਤੇ ਨਾਲੇ ਬਾਲਣ ਬਣ ਜੂਗਾ ਤੇ ਨਾਲੇ ਖਲਾਰਾ ਘਟੂਗਾ। ਤੇ ਆਹ ਜਿਹੜੀ ਕਿਆਰੀ ਸੀ ਇਹ ਥੱਲੇ ਸਾਫ਼ ਕੀਤੀ ਸੀ ਅਸੀਂ ਸਾਰੀ। ਤੇ ਆਹ ਵਾਲੇ ਬੈੱਡ ਹੁਣ ਤੋੜ ਦੇਣੇ ਆ ਅਸੀਂ। ਇਹਨਾਂ ਨੂੰ ਹੁਣ ਅੰਦਰ ਹੀ ਰੱਖਣਾ ਕਿਉਂਕਿ ਅੰਦਰ ਸਮਾਨ ਬਹੁਤ ਜ਼ਿਆਦਾ ਹੋ ਗਿਆ ਹੈ ਤੇ ਇਸ ਕਰਕੇ ਜਿਹੜੇ ਬੈੱਡ ਆ ਤੋੜ ਦੇਣੇ ਆ। ਬਾਕੀ ਹੁਣ ਖਲਾਰਾ ਇੱਦਾਂ ਹੀ ਰਹਿਣਾ ਕਿੰਨੇ ਦਿਨ।
ਮੈਂ ਤਾਂ ਜਾਂਦਾ ਨਹੀਂ ਫੋਨ।
ਮੰਮੀ ਇੱਧਰ ਭਾਂਡੇ ਧੋਣ ਲੱਗ ਪਏ ਤੇ ਮੈਂ ਬਣਾਉਣੀ ਆ ਦਾਲ ਤੇ ਰੋਟੀ ਹੁਣ ਬਣਾਵਾਂ ਤੇ ਫਿਰ ਸ਼ਾਮ ਦਾ ਕੰਮ ਨਿਬੜੇ, ਫਿਰ ਵਿਹਲੇ ਹੋਣਾ ਤੇ ਬਾਕੀ ਕੱਲ੍ਹ ਦਾ ਕੰਮ ਫੇਰ ਸ਼ੁਰੂ ਕਰ ਦੇਣਾ ਆ। ਤੇ ਅੱਜ ਜਿੰਨਾ ਹੋ ਗਿਆ ਉਨਾ ਕੁ ਕੀਤਾ। ਹੈਂ
ਆਹ ਹੋ ਗਿਆ ਉਹ
ਟੁੱਟ ਗਏ? ਪਹਿਲੇ ਟੁੱਟੇ ਸੀ।
ਆਹ
ਮੰਮੀ ਜਸਲੀਨ ਨੂੰ ਪਾਣੀ ਪਿਲਾਉਂਦੇ, ਦੇਖ ਕਿੱਦਾਂ ਪਿਆਸੀ ਸੀ।
ਤੇ
ਹਮ ਇਕੱਠਾ ਕਰਕੇ ਤਾਂ ਬਾਹਰ ਸੁੱਟਿਆ ਮੈਂ ਇਹਨੂੰ। ਖੂੰਜਾ ਵੀ ਕਰ ਦਿੱਤਾ ਸਾਫ਼ ਤੇ ਇਧਰੋਂ ਹੋ ਗਿਆ ਸਾਰਾ ਸਾਫ਼ ਤੇ ਉਹ ਖੂੰਜਾ ਵੀ। ਭਲਾ ਉਹ ਬਾਰੀ ਰੱਖਣੀ ਆ ਕਿ ਉਹ ਵੀ ਤੋੜਨੀ ਆ? ਉਹ ਬਾਰੀ ਤੇ ਰੱਖਣੀ ਆ ਨਾ। ਇਧਰੋਂ ਬਾਰੀ ਇੱਕ ਖੋਲਣੀ ਕਿ ਤੋੜਨੀ ਆ ਇਹ? ਆ ਬਾਰੀ ਖੋਲਦੀ ਆ ਸੜਕ ਵਾਲੀ ਸਾਈਡ?
ਨਾ ਇੱਥੇ ਲਾਉਣੀ ਪਤਾ ਵੀ ਕਿਹੜੀ ਲਾਉਣੀ ਫਿਰ ਲਾਉਣੀ ਕਿਹੜੀ ਆ ਫਿਰ?
ਹੈਂ ਬਾਰੀ ਕੋਈ ਹੋਰ ਲੈ, ਜਾਲੀ ਲਾ ਦਾਂਗੇ ਕੋਈ ਏਦਾਂ ਦੀ। ਹੈਂ
ਸ਼ੀਸ਼ਾ ਲਾ ਦਿਓ, ਸ਼ੀਸ਼ਾ ਲਾ ਦਿਓ।
ਲਾਈ ਥੋੜੀ ਲਾਉਣੀ।
ਸੈਰ ਕਹਿੰਦੀ ਸ਼ੀਸ਼ਾ ਲਾ ਦਿਓ।
ਹਵਾ ਨੂੰ ਤਾਂ ਚਾਹੀਦੀ ਆ, ਉਹ ਤਾਂ ਹੀ ਹਵਾ ਇੱਥੇ ਲਾਉਣੀ।
ਚਾਹੀਦੀ ਹੈ ਤਾਈਓ ਹੁਮ ਰਹਿੰਦਾ ਇੱਧਰ,
ਉਹ ਤਾਂ ਉੱਤੋਂ ਜਾ ਕੇ ਕੁਛ ਤੋੜ ਕੇ ਲਾ ਦੇ ਉੱਥੇ।
ਬਹੁਤ ਹੁਮਸ ਰਹਿੰਦੀ ਆ।
ਹਵਾ ਨੂੰ ਕੁਛ ਲੱਗੇ ਉਧਰ ਨੂੰ ਨਾ।
ਲੈ ਮੈਨੂੰ ਵੇਖ ਬੰਦੇ ਆ।
ਏਦਾਂ ਨਿਕਲੇ ਵਿੱਚੋਂ। ਇਹ ਕਿਸ ਹਿਸਾਬ ਨਾਲ ਲਾਏ ਸੀ? ਇਹ ਹੁਣ ਕੱਢਣੇ ਕਿੱਦਾਂ? ਥੋੜੇ ਥੋੜੇ ਹੁਣੇ ਫਿਰ ਵੇਚਣਾ। ਪਹਿਲੇ ਕਿਸ ਹਿਸਾਬ ਨਾਲ ਲਾਉਂਦੇ ਸੀ? ਇਹਦੇ ਵਿੱਚ ਤਾਂ ਇੱਕ ਸੀਖ ਹੀ ਨਿਕਲੀ।
ਭੁੱਖ ਲੱਗ ਗਈ ਆ ਕੰਮ ਕਰਕੇ। ਮੈਂ ਵੀ ਹੁਣ ਕੁਝ ਬਣਾਵਾਂ। ਚਲੋ ਠੀਕ ਆ ਦੋਸਤੋ, ਇੱਥੇ ਆਪਾਂ ਬਲੌਗ the and ਕਰਦੇ ਆ ਤੇ ਕੱਲ ਨੂੰ ਬਾਕੀ ਦਾ ਕੰਮ ਕਰਾਂਗੇ, ਹਨਾ? ਕੱਲ ਹੀ ਹੋਣਾ ਬਾਕੀ ਦਾ।
ਬਾਕੀ ਤਾਂ ਕੱਲ੍ਹ ਨੂੰ ਕਰਦੇ ਆ।
ਹਾਂ, ਇਹਨਾਂ ਨੂੰ ਲੱਗ ਗਈ ਪਿਆਸ, ਪਾਣੀ ਪੀਣ ਲੱਗ ਪਏ, ਕਿਉਂਕਿ ਕੰਮ ਜ਼ਿਆਦਾ ਆ ਤੇ ਇਸ ਕਰਕੇ ਹੌਲੀ ਹੌਲੀ ਹੋਣਾ ਆ। ਤੇ ਬਾਕੀ ਜਿਹੜਾ ਕੰਮ ਆ ਉਹ ਕੱਲ੍ਹ ਨੂੰ ਹੋਊਗਾ, ਕਿਉਂਕਿ ਕੱਲ੍ਹ ਨੂੰ ਜਿਹੜਾ ਉੱਪਰ ਸਮਾਨ ਪਿਆ ਥੱਲੇ ਲਾਉਣਾ ਪੈਣਾ ਆ। ਤੇ ਬਾਕੀ ਤੁਹਾਨੂੰ ਪਤਾ ਹੀ ਹੋਣਾ, ਤੁਹਾਨੂੰ ਆਪਾਂ ਸਭ ਕੁਝ ਦਿਖਾਈ ਦਿੱਤਾ ਹੈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ ਤੇ ਦੱਸਿਓ ਕੋਈ ਗਲਤੀ ਆ ਜਾਂ ਕੁਝ ਨਹੀਂ ਵਧੀਆ ਲੱਗਾ ਜਾਂ ਕੁਝ ਵਧੀਆ ਲੱਗਾ, ਦੱਸਿਓ ਜ਼ਰੂਰ। ਤੇ ਇੱਥੇ ਆ ਕਰਦੇ ਆ ਬਲੌਗ the and ਤੇ ਬਾਏ ਬਾਏ।